ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੂੰ ਲੈ ਕੇ ਇੱਕ ਖਬਰ ਜਿਹੜੀ ਬੜੀ ਤੇਜ਼ੀ ਦੇ ਨਾਲ ਗਰਦਿਸ਼ ਕਰਨ ਡਈ ਹੈ ਕਿ ਅੱਜ Bikram Singh Majithia ਦੀ ਜ਼ਮਾਨਤ ਹੋ ਸਕਦੀ ਹੈ, ਤੇ ਉਸੇ ਹੀ ਪਾਸੇ Bikram Singh Majithia ਦੀ ਪਤਨੀ ਨੂੰ ਲੈ ਕੇ ਵਿਜੀਲੈਂਸ ਵਾਲਿਆਂ ਨੇ ਦੁਬਾਰਾ ਤੋਂ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ। ਇਹ ਵਾਰੰਟ ਪਹਿਲੇ ਵੀ ਜਾਰੀ ਕੀਤੇ ਗਏ ਸੀ, ਲੇਕਿਨ ਇਸ ਤੇ ਅਮਲ ਦਰਾਮਦ ਨਹੀਂ ਸੀ ਹੋਇਆ, ਪਰ ਹੁਣ ਦੁਬਾਰਾ ਤੋਂ ਗਨੀਵ ਕੌਰ ਦੀ ਜਿਹੜੀ ਗ੍ਰਿਫਤਾਰੀ ਹੈ, ਉਹਦੇ ਜ਼ਮਾਨਤ ਜਿਹੜੇ ਵਾਰੰਟ ਹੈ, ਉਹ ਜਾਰੀ ਕਰ ਦਿੱਤੇ ਗਏ ਹੈ। ਔਰ ਦੂਜੇ ਪਾਸੇ ਰਾਜਾ ਬੜਿੰਗ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਰਾਜਾ ਬੜਿੰਗ ਜਿਹੜੇ ਆ, ਉਹ ਹਲਕ ਚੁੱਕੇ ਆ, ਹਲਕੇ ਕੁੱਤੇ ਵਾਂਗੂ ਉਹਨਾਂ ਦਾ ਬਚਣਾ ਮੁਸ਼ਕਲ ਹੈ। ਆਖਰ ਰਾਜਾ ਬੜਿੰਗ ਨੇ ਐਸਾ ਕੀ ਕਰ ਦਿੱਤਾ? ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਅੰਦਰ Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਔਰ ਦੂਜੇ ਪਾਸੇ ਗਨੀਵ ਕੌਰ ਦੀ ਗ੍ਰਿਫਤਾਰੀ। ਪੰਜਾਬ ਭਰ ਦੇ ਵਿੱਚ ਦੋ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ ਰਾਜਾ ਵੜਿੰਗ, ਯਾਨੀ ਰਾਜੇ ਵੜਿੰਗ ਨੂੰ ਕਿਹੜੇ ਹਲਕੇ ਕੁੱਤੇ ਨੇ ਵੱਢ ਲਿਆ, ਜਿਹੜਾ ਕਿ ਰਾਜਾ ਵੜਿੰਗ ਬਹੁਤ ਵੱਡੇ ਸੰਕਟ ਦੇ ਵਿੱਚ ਜਾ ਚੁੱਕੇ ਨੇ। ਦੋਵੇਂ ਖਬਰਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀਆਂ ਕਰਾਂਗੇ, ਕਿਉਂਕਿ ਰਾਜੇ ਵੜਿੰਗ ਨੂੰ ਹਲਕੇ ਕੁੱਤੇ ਨੇ ਤਾਂ ਵੱਢ ਲਿਆ ਔਰ ਰਾਜਾ ਵੜਿੰਗ ਵੀ ਹਲਕ ਚੁੱਕੇ ਨੇ। ਔਰ ਦੂਜੇ ਪਾਸੇ ਗਨੀਵ ਕੌਰ ਮਜੀਠੀਆ, ਮਜੀਠੀਏ ਦੀ ਪਤਨੀ, ਉਹਨਾਂ ਦੀ ਗ੍ਰਿਫਤਾਰੀ ਦੀ ਬਹੁਤ ਵੱਡੀ ਖਬਰ। ਔਰ Bikram Singh Majithia ਤੇ ਅੱਜ ਸੁਣਵਾਈ ਹੈ ਹਾਈ ਕੋਰਟ ਦੇ ਅੰਦਰ। ਬਿਕਰਮ ਮਜੀਠੀਆ ਦੀ ਜ਼ਮਾਨਤ ਵੀ ਹੋ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ, ਕਿਉਂਕਿ Bikram Singh Majithia ਦੀ ਆਖਰੀ ਔਰ ਲਾਸਟ ਸੁਣਵਾਈ ਅੱਜ ਹਾਈ ਕੋਰਟ ਦੇ ਵਿੱਚ ਹੋਣ ਜਾ ਰਹੀ ਹੈ। ਪਰ ਮੈਂ ਤੁਹਾਡੇ ਨਾਲ ਪਹਿਲੀ ਖਬਰ ਸਾਂਝੀ ਕਰੂੰਗਾ, Bikram Singh Majithia ਦੀ ਪਤਨੀ ਹੈ ਜਿਹੜੀ ਗਨੀਵ ਕੌਰ ਮਜੀਠੀਆ, ਉਹਨਾਂ ਦੀ ਗ੍ਰਿਫਤਾਰੀ ਦੀ ਖਬਰ। ਔਰ ਉਸ ਤੋਂ ਪਹਿਲਾਂ ਰਾਜਾ ਵੜਿੰਗ ਕਿਉਂ ਹਲਕ ਗਏ ਨੇ ਔਰ ਮਾਮਲਾ ਕੀ ਹੈ? ਦਰਅਸਲ ਦੇ ਵਿੱਚ ਰਾਜੇ ਵੜਿੰਗ ਨੇ ਇੱਕ ਜਾਤੀਵਾਦ ਵਿਵਾਦਿਤ ਜਿਹੜਾ ਕਿ ਬਿਆਨ ਦੇ ਦਿੱਤਾ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਮੁੱਦੇ ਨੇ ਬਹੁਤ ਜ਼ਿਆਦਾ ਰਫ਼ਤਾਰ ਫੜ ਲਈ ਹੈ, ਕਿਉਂਕਿ ਜਾਤੀਵਾਦ ਉੱਠ ਖੜਿਆ। ਇਹਦੇ ਨਾਲ ਮਜ਼ਹਬੀ ਸਿੰਘਾਂ ਦੇ ਉੱਤੇ ਟਿੱਪਣੀ ਕੀਤੀ ਗਈ ਰਾਜਾ ਵੜਿੰਗ ਵੱਲੋਂ ਔਰ ਰਾਜੇ ਵੜਿੰਗ ਨੂੰ ਬਹੁਤ ਵੱਡਾ ਹਰਜਾਨਾ ਇਹਦਾ ਭੁਗਤਣਾ ਪੈ ਸਕਦਾ। ਇਸੇ ਕਰਕੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਰਾਜੇ ਵੜਿੰਗ ਨੂੰ ਕਿਹੜੇ ਹਲਕੇ ਕੁੱਤੇ ਨੇ ਵੱਢ ਲਿਆ ਕਿ ਉਹ ਹਲਕ ਚੁੱਕਿਆ, ਕੋਈ ਵੀ ਬਿਆਨ ਦੇ ਰਿਹਾ। ਅੱਜ ਤੁਹਾਨੂੰ ਪਹਿਲਾਂ ਰਾਜੇ ਵੜਿੰਗ ਦਾ ਉਹ ਬਿਆਨ ਹੀ ਸੁਣਾ ਦਿੰਦੇ ਹਾਂ। ਉਸ ਤੋਂ ਬਾਅਦ ਗਨੀਵ ਕੌਰ ਮਜੀਠੀਆ ਦੀ ਗ੍ਰਿਫਤਾਰੀ ਦੀ ਖਬਰ ਔਰ Bikram Singh Majithia ਦੀ ਅੱਜ ਫੇਰ ਤੋਂ ਸੁਣਵਾਈ ਹੈ, ਉਹਨਾਂ ਦੀ ਜ਼ਮਾਨਤ ਕਿਵੇਂ ਹੋ ਸਕਦੀ ਹੈ, ਉਹਦੇ ਉੱਤੇ ਚਰਚਾ ਕਰਾਂਗੇ। ਸੁਣੋ।
ਇੱਕ ਬੂਟਾ ਸਿੰਘ ਹੁੰਦਾ ਸੀ ਮਜ਼ਹਬੀ ਸਿੰਘ, ਵਾਲਮੀਕੀ ਮਜ਼ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਤੁਸੀਂ ਸਿੱਧੇ ਉਹਨੂੰ ਕਿਹਾ ਕਿ ਗਰੀਬ ਸਮਾਜ ਦਾ ਸੀਗਾ,
ਪੱਠੇ ਪਾਉਂਦਾ ਸੀ ਪੱਠੇ,
ਰੰਗ ਉਹਦਾ ਇੰਨਾ ਕਾਲਾ ਸੀਗਾ,
ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ।
ਫਿਰ ਉਹਨੂੰ ਬੇਸਿਕਲੀ ਉਹ ਆਪਣੀ ਸੁਪੀਰੀਅਰਿਟੀ ਦੱਸ ਰਹੇ ਸੀਗੇ, ਦੂਜੇ ਨੂੰ ਛੋਟਾ ਦੱਸ ਕੇ ਕਿ ਦੇਖੋ ਅਸੀਂ ਕਿੰਨੇ ਵੱਡੇ ਆ।
ਕਾਂਗਰਸ ਦਾ ਕਿੱਡਾ ਵੱਡਾ ਦਿਲ ਹੈ ਔਰ ਸਾਡਾ ਕਿੰਨੀ ਵੱਡੀ ਮਿਹਰਬਾਨੀ ਸੀ ਕਿ ਇੱਕ ਐਸੇ ਗੰਦੇ, ਇੱਕ ਕਿਸਮ ਦਾ ਉਹਨਾਂ ਨੂੰ ਕਿਵੇਂ ਦੱਸਿਆ ਉਹਨਾਂ ਨੇ ਕਿ ਜੋ ਮੈਲਾ, ਗੰਦਾ, ਕਾਲਾ, ਉਹਨੂੰ ਅਸੀਂ ਗ੍ਰਹਿ ਮੰਤਰੀ ਤੱਕ ਲੈ ਗਏ, ਗ੍ਰਹਿ ਮੰਤਰੀ ਬਣਾਇਆ। ਇਸ ਦਾ ਮਤਲਬ ਉਸ ਬੰਦੇ ਦੇ ਅੰਦਰ ਕੋਈ ਟੈਲੈਂਟ ਨਹੀਂ ਸੀਗਾ, ਉਹਨਾਂ ਦੇ ਅੰਦਰ ਕੋਈ ਕਾਬਲੀਅਤ ਨਹੀਂ, ਉਹ ਲਾਇਕ ਨਹੀਂ ਸੀਗੇ ਉਸ ਕੁਰਸੀ ਤੇ ਬਹਿਣ ਦੇ। ਇਹ ਸਭ ਕੁਝ ਲਾਇਕ ਸੀਗੇ, ਇਹਨਾਂ ਨੇ ਮਿਹਰ ਕੀਤੀ, ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ।
ਤਾਂ ਸੁਣ ਲਿਆ ਪੰਜਾਬ ਵਾਲੇ, ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਜਿਹੜੀ ਜਾਤੀ ਹੈ, ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਦੇਖਣ ਨੂੰ ਮਿਲ ਗਿਆ ਔਰ ਰਾਜਾ ਵੜਿੰਗ ਨੂੰ ਤਹਿ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਮਜ਼੍ਹਬੀ ਸਿੰਘ ਇੱਕ ਜਾਤੀ ਦੇ ਉੱਪਰ ਟਿੱਪਣੀ ਕਰ ਦਿੱਤੀ ਹੈ ਚੰਗੀ ਤਰ੍ਹਾਂ। ਔਰ ਦੂਜੇ ਪਾਸੇ ਰਾਜੇ ਵੜਿੰਗ ਨੂੰ ਪੰਜਾਬ ਦੇ ਅੰਦਰ ਲੋਕ ਕੀ ਕਹਿ ਰਹੇ ਨੇ? ਉਹ ਕਹਿੰਦੇ ਆ ਜੀ ਹਲਕੇ ਕੁੱਤੇ ਨੇ ਵੱਢ ਲਿਆ ਔਰ ਇਹ ਵੀ ਹਲਕ ਗਏ ਨੇ। ਪੰਜਾਬ ਦੇ ਅੰਦਰ ਰਾਜੇ ਵੜਿੰਗ ਦੀ ਰੱਜ ਕੇ ਯਾਨੀ ਭੰਡੀ ਹੋ ਰਹੀ ਹੈ ਔਰ ਬਦਨਾਮੀ ਲੋਕ ਕਰ ਰਹੇ ਨੇ, ਕਿਉਂਕਿ ਇੱਕ ਸੂਬੇ ਦਾ ਪ੍ਰਧਾਨ ਕਹਾਉਣ ਵਾਲੇ ਕਾਂਗਰਸ ਦੇ ਲੀਡਰ ਰਾਜਾ ਵੜਿੰਗ ਇੱਕ ਐਸਾ ਗੰਦਾ ਬਿਆਨ ਦੇ ਦਿੰਦੇ ਨੇ ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਮਜ਼੍ਹਬੀ ਸਿੰਘ ਜਿਹੜਾ ਸਮਾਜ ਹੈ, ਪੂਰੇ ਮਜ਼੍ਹਬੀ ਸਿੰਘ ਨੇ ਇਹ ਫੈਸਲਾ ਕਰਨਾ ਕਿ ਰਾਜੇ ਵੜਿੰਗ ਨੂੰ ਇਹਦੀ ਸਜ਼ਾ ਤੱਕ, ਇਹਦੇ ਅੰਜਾਮ ਤੱਕ ਪਹੁੰਚਾ ਕੇ ਰਵਾਂਗੇ, ਉਹਨੂੰ ਕੜੀ ਤੋਂ ਕੜੀ ਸਜ਼ਾ ਦਵਾ ਕੇ ਰਵਾਂਗੇ। ਇਹ ਤਾਂ ਰਹੀ ਰਾਜੇ ਵੜਿੰਗ ਦੀ ਖਬਰ। ਔਰ ਦੂਜੇ ਪਾਸੇ ਆ ਜਾਓ ਵੀ ਜਿਹੜੀ ਗਨੀਵ ਕੌਰ ਮਜੀਠੀਆ, ਮਜੀਠੀਏ ਦੀ ਪਤਨੀ ਹੈ, ਉਹਨਾਂ ਦੀ ਗ੍ਰਿਫਤਾਰੀ ਦੀ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਔਰ ਅਕਾਲੀ ਦਲ ਦੇ ਵਿੱਚ, ਖਾਸ ਕਰਕੇ ਬਾਦਲਾਂ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਕਈ ਵਾਰ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ ਕਿ ਵਿਜੀਲੈਂਸ ਬਿਊਰੋ ਨੇ ਕਈ ਵਾਰ ਸੰਮਣ ਕੱਢੇ, ਪਰ ਉਹਨਾਂ ਨੇ ਆਪਣੇ ਬੰਨਿਓ ਵਿਜੀਲੈਂਸ ਦੇ ਨਾਲ ਕੋਆਪਰੇਟ ਕਰਨ ਦੀ ਕੋਈ ਵੀ ਜ਼ਰੂਰੀ ਨਹੀਂ ਸਮਝੀ। ਤਾਂ ਇਸ ਕਰਕੇ ਵਿਜੀਲੈਂਸ ਬਿਊਰੋ ਨੇ ਫੇਰ ਤੋਂ ਸੰਮਣ ਜਾਰੀ ਕਰ ਦਿੱਤੇ ਨੇ। ਗਨੀਵ ਕੌਰ ਕੱਲੀ ਮਜੀਠੀਆ ਨਹੀਂ, ਬਲਕਿ ਇੱਥੇ ਰਾਜਪਤ ਸਿੰਘ ਜਿਹੜੇ Bikram Singh Majithia ਦੇ ਸਾਲਾ ਸਾਹਿਬ ਨੇ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ। ਇਹ ਬਹੁਤ ਵੱਡੀ ਖਬਰ ਅੱਜ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਔਰ ਉਸ ਤੋਂ ਵੀ ਵੱਡੀ ਖਬਰ, ਕਹਿੰਦੇ ਜੀ Bikram Singh Majithia ਦੀ ਇੱਕ ਪਾਸੇ ਅੱਜ ਸੁਣਵਾਈ ਹੈ, ਹਾਈ ਕੋਰਟ ਜ਼ਮਾਨਤ ਦੇ ਸਕਦਾ ਹੈ। ਪੰਜਾਬ ਦੀ ਸਰਕਾਰ ਨੇ ਇੱਕ ਪਾਸੇ ਆਪਣੀਆਂ ਥਿਉਰੀਆਂ ਧਰੀਆਂ ਨੇ ਕੋਰਟ ਦੇ ਸਾਹਮਣੇ, ਲੋਕਾਂ ਦੇ ਸਵਾਲ ਧਰੇ ਨੇ ਔਰ 10 ਸਾਲ ਤੱਕ ਦਾ, 2007 ਤੋਂ ਲੈ ਕੇ 17 ਤੱਕ ਉਹਦਾ ਕਾਲਾ ਚੱਠਾ ਧਰਿਆ ਹੋਇਆ। ਇੱਕ ਪਾਸੇ ਸ਼ੰਕਰ ਹੇਗੜੇ ਨੇ, ਉਹਨਾਂ ਨੇ ਵੀ ਇਹੀ ਹਵਾਲਾ ਦਿੱਤਾ ਕਿ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ ਜਾਣਬੁੱਝ ਕੇ ਬਿਕਰਮ ਮਜੀਠੀਆ ਦੀ ਜ਼ਮਾਨਤ ਨਹੀਂ ਹੋਣ ਦਿੰਦੀ ਔਰ ਦੂਜੇ ਪਾਸੇ ਜਿੰਨੇ ਵੀ ਵਕੀਲ ਨੇ ਉਹ ਝੂਠੀਆਂ ਦਲੀਲਾਂ ਦੇ ਕੇ ਔਰ ਝੂਠੀਆਂ ਖਬਰਾਂ ਫੈਲਾ ਕੇ ਬਿਕਰਮ ਮਜੀਠੀਆ ਨੂੰ ਛੁਡਵਾਉਣਾ ਚਾਹੁੰਦੇ ਸੀ। ਭਾਈ, ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਪਿੱਛੇ ਪਏ ਨੇ। ਕਹਿੰਦੇ ਜੇਕਰ ਬਿਕਰਮ ਮਜੀਠੀਆ ਬਾਹਰ ਆ ਗਿਆ ਤਾਂ ਪੰਜਾਬ ਦੀ ਸਰਕਾਰ ਡਿੱਗ ਜਾਣੀ ਹੈ।
ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹੀ ਗੱਲ ਕਹੀ ਸੀ ਕਿ Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਹੀਂ ਆਉਣ ਦਿੰਦੇ, ਇਸ ਗੱਲ ਦਾ ਵਿਸ਼ਵਾਸ ਸਾਡੇ ਤੇ ਕਰਨਾ ਪੈਣਾ। ਔਰ ਦੂਜੇ ਪਾਸੇ ਕਹਿੰਦੇ ਜੀ ਗਨੀਵ ਕੌਰ ਮਜੀਠੀਆ ਨੂੰ ਅੱਜ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ, ਉਹਨਾਂ ਦੇ ਸਾਲੇ ਨੂੰ ਕਰ ਸਕਦੀ ਹੈ, ਮਜੀਠੀਆ ਦਾ ਜਿਹੜਾ ਸਾਲਾ ਹੈ ਗਜਪਤ ਸਿੰਘ। ਇਸ ਕਰਕੇ ਅਕਾਲੀ ਦਲ ਦੇ ਵਿੱਚ ਵੱਡੀ ਤਰਥੱਲੀ ਮਚ ਗਈ ਹੈ। ਔਰ ਰਾਜੇ ਵੜਿੰਗ ਦੀ ਜਿਹੜੀ ਖਬਰ ਹੈ, ਉਹਨੂੰ ਮਜ਼੍ਹਬੀ ਸਿੱਖ ਜਿੰਨਾ ਵੀ ਸਮਾਜ ਹੈ ਉਹ ਮਾਫ ਨਹੀਂ ਕਰੂਗਾ। ਇਸ ਕਰਕੇ ਰਾਜਾ ਬੜਿੰਗ ਵੀ ਜੇਲ੍ਹ ਜਾ ਸਕਦੇ ਨੇ। ਇਹ ਵੱਡੀਆਂ ਖਬਰਾਂ ਨਿਕਲ ਕੇ ਆ ਰਹੀਆਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ, ਕਿਉਂਕਿ ਮਜ਼੍ਹਬੀ ਸਿੰਘ ਸਮਾਜ ਨੇ ਸਿਰਫ ਇੱਕ ਗੱਲ ਧਾਰ ਲਈ ਹੈ ਕਿ ਰਾਜੇ ਵੜਿੰਗ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣਾ ਜ਼ਰੂਰੀ ਹੈ, ਕਿਉਂਕਿ ਅੱਜ ਰਾਜੇ ਵੜਿੰਗ ਨੇ ਬਿਆਨ ਦਿੱਤਾ, ਕੱਲ੍ਹ ਨੂੰ ਕੋਈ ਹੋਰ ਲੀਡਰ ਦੇਊਗਾ। ਇਸ ਕਰਕੇ ਸਮਾਜ ਦੇ ਅੰਦਰ ਬਹੁਤ ਗੰਦਾ ਮੈਸੇਜ ਰਾਜੇ ਵੜਿੰਗ ਨੇ ਦੇ ਦਿੱਤਾ। ਤਾਂ ਹੁਣ ਕਹਿੰਦੇ ਜੀ ਰਾਜਾ ਵੜਿੰਗ ਜੇਲ੍ਹ ਜਾਣ ਦੀਆਂ ਤਿਆਰੀਆਂ ਕਰ ਲੈਣ, ਕਿਉਂਕਿ ਜਿਹੜੇ ਲੀਡਰ ਤੇ ਉਹਨੇ ਬਿਆਨ ਦਿੱਤਾ, ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਕਿ ਮਰਦੇ ਦਮ ਤੱਕ ਮੈਂ ਇਸ ਗੱਲ ਦਾ ਖਹਿੜਾ ਨਹੀਂ ਛੱਡੂਗਾ ਜਿੰਨਾ ਚਿਰ ਰਾਜਾ ਵੜਿੰਗ ਨੂੰ ਸਜ਼ਾ ਨਹੀਂ ਕਰਵਾਉਂਦਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।